ਲਓ ਵੀ ਆਹ ਬਾਈ ਨੇ ਸੌਦਾ ਕੀਤਾ surewala bakramandi ਦੇ। ਹੋਰ ਬਾਈ ਕੀ ਹਾਲ ਆ?
ਘਟਾਤੀ ਬਾਈ ਇਧਰੋਂ।
ਹਾਂ ਬਾਈ ਗੱਡੀਆਂ ਵਾਲਿਆ, ਬੱਕਰੀ ਵੇਚੀ ਬਾਈ?
ਕਿਵੇਂ ਘੁੰਮਿਆ? ਹਾਂ ਹਾਂ ਵੇਖੀ ਬਾਈ, ਗਿਆਰਾਂ ਹਜ਼ਾਰ ਦੀ ਬਾਈ, ਬੱਚਾ ਮਗਰ ਸੀ।
ਕਿੰਨੇ ਦੀ ਵੇਚਤੀ? ਬੱਚਾ ਮਗਰਾ? ਠੀਕ ਆ, ਤੇ ਲਈ ਗੇਜੇ ਖਾਲਸੇ ਨੇ। ਕਿਉਂ ਬਾਈ ਗੇਜਾ ਜੀ? ਲਓ ਵੀ ਆ ਲਿਖਾਈ ਵਾਲੇ ਦਫ਼ਤਰ ਕੋਲੇ ਆ ਗਿਆ, ਸੌਦਾ ਇਹਨਾਂ ਨੇ ਕਰ ਲਿਆ। ਬੱਕਰੀ ਤੁਹਾਨੂੰ ਅਸੀਂ ਵਿਖਾਉਣੇ ਆ। ਇਸ ਬੱਕਰੀ ਦਾ ਸੌਦਾ ਦੁਬਾਰਾ ਵੀ ਤੁਹਾਨੂੰ ਹੋ ਸਕਦਾ ਦਿਖਾ ਦਈਏ। ਲਓ ਵੀ ਆਹ ਬੱਕਰੀ ਆ ਬਾਈ, ਚੈੱਕ ਕਰਦੇ ਆ।
ਵੇਖ ਵੇਖ ਯਾਰ,
ਲੈ ਵੀ ਖਾਲਸਾ ਚੈੱਕ ਕਰ ਲਾ। ਅੱਗੋਂ ਫੜੋ ਯਾਰ ਇੱਕ ਵੇਚਣਾ ਬੱਕਰੀ ਨੂੰ।
ਬੱਚਾ ਚੌਂਕਦਾ ਬਾਈ, ਥੋੜੇ ਜਿਹੀ ਲੱਤ ਫੜਾਉਂਦੀ ਆ, ਪਹਿਲਣ ਪੱਠ ਹੈ। ਬੱਚਾ ਲੱਗਿਆ ਨਾ ਹੋਵੇ। ਨਾ ਬਾਈ, ਇਹਦਾ ਹੀ ਬੱਚਾ ਯਾਰ, ਪਹਿਲਣਾ ਤਾਂ ਯਾਰ ਕਰਦੀਆਂ ਉਹ ਪੱਠ ਦਾ ਬੱਚਾ ਮਰਿਆ।
ਲਓ ਵੀ ਆਹ ਬੱਕਰੇ ਦਾ ਸੌਦਾ ਹੋਇਆ। ਤੇ ਕਿਹਦਾ ਸੀ ਬਾਈ ਇਹ ਬੱਕਰਾ?
ਆਪਾਂ ਲਿਆ ਬਾਈ, ਇਹ ਮੈਨੂੰ ਦਵਾਇਆ ਚਾਚੇ ਨੂੰ ਸਾਡੇ ਨੂੰ।
ਕਿਹੜਾ ਕਿਹੜੇ ਵੀਰ ਦਾ ਸੀ ਇਹ? ਮੰਦਰ ਕਿਹਦਾ ਸੀ ਬੱਕਰਾ ਬਾਈ ਇਹ?
ਆ ਬੱਕਰਾ ਇਹਨਾਂ ਦਾ ਸੀ ਬਾਈ।
ਹਾਂਜੀ ਬਾਈ ਜੀ ਕੀ ਹਾਲ ਆ? ਵੇਚਤਾ ਬੱਕਰਾ? ਕਿਹੜਾ ਪਿੰਡ ਆ ਬਾਈ? ਅਬਲੂ ਕੋਟਲੀ। ਕਿੰਨੇ ਦਾ ਦੇਤਾ ਬਾਈ? ਬਾਰਾਂ ਹਜ਼ਾਰ ਦਾ। ਲਓ ਵੀ ਬਾਰਾਂ ਹਜ਼ਾਰ ਦਾ ਬੱਕਰਾ ਹੋਇਆ। ਚੰਗਾ ਮੂੰਹ ਮੱਥੇ ਦਾ ਬੱਕਰਾ, ਕੰਨ ਕੁੰਨ ਵੀ ਬਹੁਤ ਲੰਮਾ ਤੇ ਚਿੱਟੀ ਅੱਖ 'ਚ। ਦੰਦੀ ਕਿਵੇਂ ਲੱਖੇ?
ਪੱਟ ਦਾ ਪੱਟੀ ਆਉਂਦਾ ਦੰਦ ਦੋ ਦੀਆਂ।
ਦੋ ਦੀਆਂ ਬੱਟੀ ਆਉਂਦਾ। ਤੇ ਪੈਸੇ ਬਾਈ ਨੇ ਗਿਣਤੇ ਆ।
ਉਹ ਛੋਟਾ ਨਹੀਂ ਕੋਈ ਬੱਕਰਾ
ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣਾ। ਉਹ ਕਿਹੜੀ ਬੱਕਰੀ ਦਾ ਕਰਦੇ ਆ ਬਾਈ?
ਕਾਲੀ ਦਾ
ਕਿੰਨੇ ਲਾਇਆ?
ਸੋਲਾਂ ਹਜ਼ਾਰ ਲਾਤਾ ਯਾਰ।
ਲਓ ਬਈ ਸੋਲਾਂ ਹਜ਼ਾਰ ਦਾ ਸੌਦਾ।
ਹੋਰ ਪਰ ਚੌਦਾਂ ਲਾਉਂਦੇ, ਤੇਰਾਂ ਲਾਉਂਦੇ, ਕੀ ਸਵਾਦ ਆਉਂਦਾ ਫਿਰ?
ਉਹਨੂੰ ਕੱਚੇ ਤਾਂ ਨਹੀਂ ਲਾਏ ਭੋਮੇ,
ਹਾਂ, ਮੈਂ ਕਿਹਾ ਕਿ ਯਾਰੀ ਕਹਿੰਦੇ ਆ
ਪੈਸੇ ਤਾਂ ਪੱਕੇ ਹੀ ਲਾ ਦੇ ਬਈ।
ਲਾਂਭਾ ਵੀ ਕੋਈ ਨਹੀਂ ਨਾਲੇ।
ਲੱਗ
ਹਾਂ
ਉਹ ਲਾਣੇ ਤੇਰਾ ਮੰਨ ਜਾ ਕਰ ਕਿਸੇ ਦੀ।
ਲੈ ਵੀ ਨਿੰਮਾ
ਕੀ ਕਹਿੰਦਾ? ਹਾਂ ਨਾ ਕਹਦੇ, ਹਾਂ ਨਾ ਕਹਦੇ, ਬੋਲ ਪਾ। ਮੇਰੇ ਅੱਗੇ ਚੁੱਪ ਵੱਟ ਜੂ, ਦਰ ਵੱਟ ਜੂ ਜਾਵਾਂ।
ਐ ਨੂੰ ਕਰ
ਇਧਰ ਬੋਲ ਕੇ ਬੋਲੀ ਕਿਹੜਾ? ਇਧਰ ਵੀਡੀਓ ਬਣੀ ਆ, ਬੋਲੀ ਜਾ ਕੇ ਦੱਸੋ। ਓ ਤੇਰਾ ਭਲਾ ਹੋਵੇ ਤੇਰਾ।
ਸਤਾਰਾਂ ਦੇ ਦਿਓ ਯਾਰ।
ਅਸੀਂ ਵੀ ਨਹੀਂ ਆਲਾ। ਗੱਲ ਸੁਣ, ਓਏ ਗੱਲ ਸੁਣ, ਸਾਡਾ ਨਿੰਮੇ ਲਿਖਾਈ ਅਸੀਂ ਕਰਾਵਾਂਗੇ। ਜਾ ਹੋ ਗਈ ਸਾਡੀ, ਜਾ ਹੋ ਗਈ।
ਸੋਲਾਂ ਹਜ਼ਾਰ ਦੀ।
ਖਰਾ ਪਰਾ ਲੈ ਤੂੰ ਸੋਲਾਂ। ਉਹ ਲਿਖਾਈ ਸਾਡੀ ਆ ਯਾਰ, ਜਾ ਪਾਲਾ।
ਕੋਈ ਫਰਕ ਨਹੀਂ ਬਾਈ ਯਾਰ, ਉਹਨੇ ਵੇਚਣਾ ਤੇ ਲੈਣੀ ਆ।
ਬੱਚਾ ਸਾਢੇ ਸੋਲਾਂ ਲਿਖਾਈ ਤੂੰ ਕਰਾਈ ਨੰਬਰਦਾਰ ਆ ਜਾ। ਹੋ ਗਈ, ਹੋ ਗਈ, ਜਾ ਹੋ ਗਈ, ਪਾਲਾ ਖੁਸ਼ ਹੋ ਪਾਲਾ ਯਾਰ, ਜਾ ਹੋ ਗਈ,
ਪੱਕੇ ਪੈਸੇ ਪਹਿਲਾਂ ਲਾ ਦੇ ਯਾਰ, ਪੱਕੇ ਪੈਸੇ ਲਾ ਦੇ ਪਹਿਲਾਂ।
ਲੈ ਵੀ ਹੋ ਗਈ, ਲੈ ਵੀ ਬੱਕਰੀ ਵਿਖਾ ਦਈਏ ਹੁਣ।
ਹੋ ਗਈ ਜੀ। ਆ ਦੇ।
ਲਓ ਵੀ ਸਾਢੇ ਸੋਲਾਂ ਦੀ ਹੋ ਗਈ, ਬਾਈ ਨੇ ਕਰਾਉਣੀ ਲਿਖਾਈ।
ਹੂੰ ਹਾਂ,
ਤੇ ਆਹ ਬੱਕਰੀ ਆ, ਦੁਬਾਰਾ ਸੌਦਾ ਹੋਇਆ ਦੋਸਤੋ ਇਹਦਾ।
ਬੱਚਾ ਬਦਲ ਕੇ ਨਾ ਦੇ ਦੀ, ਪਾਠਾ ਕਬੂਤਰ ਵਰਗੀ ਮਗਰ।
ਇੱਕ ਉਹ ਪਾਠੋ ਤਾਂ ਨਹੀਂ ਵੇਖ ਬਦਲੀ ਬਦਲੀ ਨਹੀਂ ਕਰੇ।
ਆ ਲਿਖਾਈ ਛੋਟੀ ਹੋਊਗੀ ਤੇਰੀ ਆ ਲਿਖਾਈ ਆ ਵੀਡੀਓ।
ਲੈ ਵੀ ਗਣਾ ਦੇ ਬਾਈ ਨੂੰ, ਗਣਾ ਦੇ, ਇੱਕ ਇੱਕ ਕਰਕੇ ਗਣਾ ਦੇ। ਇਹ ਨਿੰਮੇ ਵਾਲੀ ਬੱਕਰੀ ਦੇ ਪੈਸੇ ਆ?
ਹਾਂਜੀ।
ਆ ਬਾਈ ਨਿੰਮੇ ਨੇ ਬੱਕਰੀ ਲਈ ਸੀ, ਇਹ ਉਹਦੇ ਪੈਸੇ ਆ। ਮਾੜਾ ਮੋਟਾ ਯਾਰ ਹੱਥ ਕੰਮਣ ਲੱਗ ਹੀ ਜਾਂਦੇ ਆ।
ਨਿੰਮੇ ਦਾ ਨਫਾ ਨਹੀਂ, ਉਹ ਮੰਨੀ ਬੜਾ ਨਿੰਮਾ ਮੰਨਦਾ ਨਹੀਂ ਪੱਕੀ ਨਾਲ ਨਾ।
ਹੈ
ਐ ਬਹੁਤ ਭੈੜੀ ਐ ਜੀ ਗੱਲ।
ਬੱਚਾ ਨਹੀਂ ਲੈਣੀ ਕਿਹੜੀ ਆਹੋ ਇਹਨੇ ਕਰਕੇ ਕੱਢੀ।
ਲੈ ਗਏ।
ਹਾਂ, ਇਹਨੇ ਕੀਤੀ।
ਇਹ ਤਾਂ ਲੈਣੀ ਆ, ਇਹ ਤਾਂ ਲੈਣੀ ਆ।
ਬੱਚਾ ਕੋਈ ਨਹੀਂ ਲੈਂਦੀ, ਆਪਾਂ ਕੰਨ ਫੜ ਕੇ ਦਿਖਾਉਣਾ ਹਰੇਕ ਦੇ।
ਦੇ ਦੇ ਬਾਈ। ਲਓ ਵੀ ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣਾ। ਲਓ ਵੀ ਆਹ ਬੱਕਰੀ ਦਾ ਸੌਦਾ ਚੱਲ ਪਿਆ, ਇਹ ਅਬਲੂ ਕੋਟਲੀ ਤੋਂ ਲੈ ਕੇ ਆਏ ਆ ਬਾਈ। ਆਹ ਬੱਕਰੀ ਹੈ ਸ਼ੇਰੀ, ਸੂਈ ਸਵਾਈ ਆ। ਬਾਈ ਕੀ ਮਗਰ ਹੈ ਇਹਦੇ?
ਦੱਸ ਕਿੰਨੇ ਦੇ?
ਇਹਦੇ ਮਗਰ ਬੱਚਾ ਕੀ ਆ? ਇਹਦੇ ਮਗਰ ਬੱਚਾ ਕੀ?
ਚੱਲ ਵੇਖ ਲੈ, ਜਾਇਜ਼ ਕਾ ਖਾਣਾ ਉਹਦਾ ਬੋਲ ਜਾਇਜ਼।
ਉਹਦਾ ਦੱਸਦਾ ਮੈਂ
ਚੌਦਾਂ ਨਾਲ ਨਹੀਂ ਸਰਦਾ।
ਨਹੀਂ।
ਵੇਖੀ ਜਾਣਾ ਵੀ ਜਾਂ ਚੌਦਾਂ ਹਜ਼ਾਰ ਦੀ ਹੋ ਗਈ। ਇੱਕੋ ਹੀ ਕਾ ਛੰਡ ਕੇ ਹਾਂ ਨਾ ਮੁਕਾ ਦੀ।
ਆਹ ਬੰਦੇ ਤੋਂ ਬੱਕਰੀ ਮੁੱਲ ਲਈ ਆ, ਮੈਂ ਸੋਲਾਂ ਹਜ਼ਾਰ ਦੀ ਨਹੀਂ ਦਿੱਤੀ।
ਮੈਂ ਦਿੱਤੀਆਂ ਨੂੰ ਤਿੰਨ ਸੋਲਾਂ ਨੂੰ ਨੇ, ਸੋਲਾਂ ਨਹੀਂ ਹੈ, ਸੋਲਾਂ ਸੋਲਾਂ
ਤਿੰਨ ਦਿੱਤੀਆਂ।
ਇਹ ਹੋਈ ਜਾਂਦਾ ਸੌਦਾ ਆਹ ਵੀਡੀਓ ਆਹ ਇਹਦਾ ਸ਼ੇਰੀ ਦਾ। ਹਾਂ, ਕੀ ਆਂਦਾ ਖਾਲਸਾ?
ਘੱਟ ਪੰਜਾਹ ਦੀਆਂ ਦਿੱਤੀਆਂ ਤਿੰਨ।
ਹਾਂ, ਇਹ ਇਹ
ਉਹ ਤਾਂ ਤਿੰਨ ਲਈਆਂ, ਛੱਡ ਯਾਰ।
ਬਾਈ ਨੂੰ ਮੈਂ ਸੋਲਾਂ ਦੀ ਦੇ ਗਿਆ ਨੂੰ।
ਤੇ ਫਿਰ ਸੋਲਾਂ ਦੀ ਤੂੰ ਦਿੱਤੀ ਤਾਂ ਮੈਂ ਲੈ ਗਿਆ, ਮੈਂ ਖੋਹ ਕੇ ਲੈ ਗਿਆ।
ਯਾਰ ਖੋਹ ਕੇ ਲੱਗਿਆ ਫਿਰ ਮੈਂ ਤਾਂ
ਦੱਸ ਕਿੰਨੇ ਦੀ ਹਾਂ ਨਾ?
ਪੈਸੇ ਦੇ ਕੇ ਬੱਕਰੀ ਤੇਰੇ ਦਾ ਮਿੰਤਾ ਕਰੀਆਂ ਨੇ।
ਸਾਢੇ ਚੌਦਾਂ ਦੀ। ਕਿੰਨੇ ਦੀ ਹਾਂ ਨਾ ਮੁਕਾ ਕੋਈ ਹਾਂ ਨਾ ਕਹਿ ਦੇ ਕੋਈ ਛੰਡ ਕੇ।
ਸਾਰਾ ਤੋਂ ਘੱਟ ਦੇਣੀ।
ਕਿਹੜੀ ਆਹ ਲਾ ਵੇਚੀ ਨਾ ਵਿੱਚ ਹੱਥ ਤਾਂ ਕਰ ਲੈ, ਤੇਰਾ ਹੱਥ ਨਹੀਂ ਖਾਣ ਲੱਗੇ ਤੇਰਾ। ਆਹ ਲਾ ਪੂਰੇ ਪੰਦਰਾਂ ਦੀ ਦੇ ਜਾ, ਲੈ ਜਾ ਬਾਬਾ। ਉਹ ਜਾਨ ਦੇ ਪਰੇ ਹੁਣ ਹਾੜੀਆਂ ਇਕੱਠੀਆਂ ਕਰ ਲੈ ਜਾ ਕੇ, ਹੋ ਗਈ ਜਾ ਪਰੇ।
ਹੋਰ ਕੀ ਆ?
ਤਾਂ ਰਹਿਣ ਦੇ ਫਿਰ।
ਇਹਦਾ ਸੌਦਾ ਹੋ ਰਿਹਾ ਬਈ। ਸ਼ੇਰੇ ਰੰਗ ਦੀ ਬੱਕਰੀ ਆ, ਇੱਕ ਬੱਚਾ ਮਗਰੇ ਦੇ।
ਲਾਣੇ ਜ਼ਰਾ ਜਾਇਜ਼ ਕਹਿ ਕਰ, ਇੱਕ ਤਾਂ ਬੋਲਦਾ ਕਿ ਡਰੀ ਜਾਂਦਾ। ਜਾਇਜ਼ ਕਹਿ ਹਾਂ।
ਇਧਰ ਅੱਜ ਜੱਜ ਖੜਾ, ਇਧਰ ਇਸ਼ਾਰਾ ਕਰੂ ਤਾਂ ਫੇਰ ਉਹਨੇ ਮੰਨਣਾ।
ਹੋ ਗਈ ਜਾ ਪਾਲਾ ਕੋਈ।
ਜਾ ਹੋ ਗਈ ਯਾਰ, ਫੜਾਓ।
ਜਾ ਹੋ ਗਈ।
ਜਾ ਵੇ ਕਿਉਂ ਉਹਨੇ ਇਸ਼ਾਰਾ ਉਹਨੇ ਇਸ਼ਾਰਾ ਕੀਤਾ ਤੇ ਨਾਲ ਦੀ ਨਾਲ ਹੀ
ਤੂੰ ਚੱਲ ਖਾਈ ਛੋਟੀ।
ਲਾ ਓ ਜਾ ਭਰਾਵਾ।
ਮੈਂ ਵੀਡੀਓ 'ਚ ਬੋਲਣਾ ਬੋਲਣਾ ਬੋਲ, ਮੈਂ ਪਹਿਲੇ ਬੋਲਦਾ ਨਹੀਂ।
ਮੰਦਰਾ ਵਿਖਾ ਲਈਏ।
ਜਾ ਕੇ ਸਿੰਘ ਵੱਢ ਲਾ ਭਰਾਵਾ ਤੇਰੇ ਤੇਰੇ।
ਲਓ ਵੀ ਆਹ ਬੱਕਰੀ, ਉਹ ਬੱਚਾ ਛੱਡੋ, ਬੱਚਾ ਕੱਢੋ। ਹਾਂ, ਆ ਹੋਈ ਆ ਬਈ।
ਕੱਢ ਬੱਕਰਾ ਉਹਦਾ ਵੀ।
ਕਿੰਨੇ ਦੀ ਕਰਤੀ ਜੱਗੀ?
ਸਾਢੇ ਪੰਦਰਾਂ ਦੀ।
ਸਾਢੇ ਪੰਦਰਾਂ ਹਜ਼ਾਰ ਦੀ ਚੰਗੀ ਆ ਬਈ।
ਜਾ ਖਾਲਸਾ ਬੰਦਾ ਵੰਡਦੇ ਜਾ ਕੇ ਲੱਡੂ ਅੱਜ।
ਆਹੋ।
ਵੰਡਦੇ ਜਾ ਕੇ, ਵੰਡਦੇ ਲੱਡੂ, ਵੰਡਦੇ ਲੱਡੂ, ਵੰਡਦੇ।
ਬੱਚਾ ਹਾਂ,
ਬੱਚਾ
ਕੰਨ ਫੜ ਕੇ ਇਹ ਜਗਾਊਗੀ, ਕੰਨ ਫੜ ਕੇ ਚਗਾਊਗੀ ਬਾਈ, ਔਲ ਮੰਨਦੀ ਆ, ਮਾੜਾ ਵੇਖ ਲੈ ਲਾਂਭਾ ਕੰਨ ਫੜ ਕੇ ਚਗਾਊਗੀ ਵੀਡੀਓ ਚ ਕੰਮ।
ਸਾਰੀਆਂ ਦੇ ਕੰਨ ਫੜ ਕੇ ਚੰਗਾਉਂਦੇ ਆ।
ਐ ਅੱਜ ਤੈਨੂੰ ਕੰਨ ਫੜ ਕੇ ਚਗਾਉਣ ਵਾਲੇ ਆ ਮੈਂ ਨਹੀਂ ਸਾਰੀਆਂ।
ਨਹੀਂ ਆ ਤਾਂ ਫਿਰ ਐ ਤਾਂ ਨਹੀਂ ਪਤਾ ਲੱਗ ਜਾਂਦਾ ਫਿਰ ਕੰਨ ਫੜਨ ਦਾ ਤਾਂ।
ਕੰਨ ਫੜੇ ਤੇ ਪਤਾ ਲੱਗਣਾ ਮੈਂ ਇਹਨੂੰ ਚਾਟ ਪਾਉਣੇ ਵੀ ਮੈਨੂੰ ਚੁੰਘਾਉਣ ਆਏ ਆ।
ਹਾਂ ਵੀ ਚੰਗਾਉਣਾ ਵੀ ਉਹ ਐ ਤਾਂ ਨਹੀਂ ਵੀ ਬੱਚਾ ਲੱਗਿਆ ਇਹ ਤਾਂ ਮਗਰੋਂ ਐ ਕਰੂਗੀ, ਐ ਤਾਂ ਨਹੀਂ ਹੁੰਦਾ।
ਨਹੀਂ, ਹਲਦੀ ਬੱਚਾ ਲੱਗਿਆ ਨਹੀਂ।
ਠੀਕ ਆ ਬਾਬਾ,
ਜਥੇ ਤੇਰਾ ਕੱਢ ਪੈਸੇ ਇੱਧਰ ਆ ਸਾਹਮਣੇ।
ਤਿੰਨੇ ਕਿੰਨੇ ਲੈ
ਸਾਈ ਦੇ ਦੇ ਉਹਨਾਂ ਨੂੰ, ਸਾਈ ਵਾਲਾ ਮੈਂ ਦੇ ਦੇ।
ਸਾਈ ਵਾਲ ਫੜਾ ਦੇ।
ਲਓ ਵੀ ਸੌਦਾ ਚੜਾਤਾ ਸਿਰੇ ਜੱਗੀ ਨੇ, ਬੱਲੇ ਬੱਲੇ ਕਰਾਤੀ।
ਵਿੱਚ ਪਾ ਲਓ ਸਾਈ ਵਾਲਾ ਪੰਜ ਸੌ ਵਿੱਚ ਪਾ ਗਿਆਰਾਂ
ਉਹ ਨਹੀਂ, ਸੌ ਹੀ ਆ, ਸੌ
ਸੌ ਹੋਣਾ ਸੌ ਸੌ ਰੁਪਏ ਸੌ
ਸੌ ਆ ਜੀ ਤਾਇਆ ਜੀ।
ਸੌ ਫੜਾਇਆ ਬਾਈ।
ਜਾਂ ਪੰਜ ਸੌ ਦੇ ਦੇ ਫਿਰ, ਨਹੀਂ ਸੌ
ਓ ਯਾਰ ਪਾਸੇ ਹੋ ਜਾ ਕਰ ਵਿੱਚ
ਆਪਾਂ ਪੰਜ ਸੌ ਕੇ ਕਵਾਂਗੇ ਯਾਰ, ਜਿਹੜਾ ਬਾਈ ਬਿਹਾਰੀ ਆ ਤਾਂ ਬਿਹਾਰੀ ਐ ਨਹੀਂ ਗੱਲ।
ਲੈ ਵੀ ਪੰਜ ਸੌ ਬਣਾਇਆ ਕਦਾ ਸੌ ਬਣਾਇਆ ਇਮਾਨਦਾਰੀ ਵੀ ਕੋਈ ਚੀਜ਼ ਆ ਯਾਰ।
ਇਹ ਨਹੀਂ ਗੱਲ ਹੁੰਦੀ, ਆਪਾਂ ਜਦੋਂ ਪਹਿਲਾਂ ਹੀ ਸੌ ਦਾ ਆਖੀ ਜਾਂਦੇ ਆ।
ਹੈ ਉਹ ਬੱਕਰੀ ਉਧਰ ਖੜੀ ਆ
ਹੋਰ
ਪੰਦਰਾਂ ਹਜ਼ਾਰ ਦੀ, ਸਾਢੇ ਪੰਦਰਾਂ।
ਦੋਨੇ ਹੀ ਕੰਬੀ ਜਾਂਦੇ ਆ। ਪੰਜ ਹੋ ਗਏ।
ਫਾਈਬਰ ਸੀ ਉਧਰ ਲੱਗੀ, ਫਾਈਬਰ ਉਧਰ ਲੱਗੀ ਪਿਆ।
ਕੱਢ ਕੇ ਦੇਣੇ ਪੈਂਦੇ ਉਦੋਂ ਕੰਮਾਂ ਲੱਗ ਕੰਬਣਾ ਪੈਂਦਾ, ਨਾਲੇ ਸਕੀਰੀ ਵਾਲੇ ਲੈਂਦਾ ਨਾ ਨਾਲ।
ਇੱਕ ਮੇਰੀ ਵੀ ਕਰਾ ਦੇ, ਸਾਈ ਲਿਖਾ ਰਹੇ।
ਹੂੰ
ਸਾਡੇ ਪੰਦਰਾਂ ਸਹੀ ਹੈ। ਆਓ ਲਿਖਾਓ।
ਲਓ ਵੀ ਕਰਾਓ ਲਿਖਾਈ ਅਗਲਾ।
ਠੀਕ ਆ ਭੋਮਿਆ, ਖਾੜ ਜਾ ਬੱਬੂ ਨੂੰ ਲੈ ਇੱਧਰ ਵੀ ਗਿਆ।
ਹਾਂਜੀ ਹਾਂਜੀ ਠੀਕ ਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਲਓ ਬਾਈ ਨਿੰਮੇ ਨੇ ਲਈ ਆ ਬਾਈ ਬੱਕਰੀ, ਤੇ ਕਿੰਨੇ ਪੈਸੇ ਦੀ ਲਈ ਸੀ ਤੂੰ?
ਹਾਂਜੀ, ਸਾਢੇ ਸੋਲਾਂ ਲਈ ਬਾਈ।
ਤੂੰ ਕਿੰਨੇ ਲਈ ਬਾਈ? ਸਾਢੇ ਸੋਲਾਂ। ਹਾਂ ਬਾਈ ਨੇ ਸਾਢੇ ਸੋਲਾਂ ਲਈ ਸੀ।
ਪੈਸੇ ਕਿੰਨਾ
ਉਹ ਪੈਸੇ ਬਾਈ ਗਿਣੀ ਜਾਂਦੇ।
ਥੋੜੀ ਮਾੜਾ ਸ਼ਾਂਤੀ ਰੱਖੋ ਯਾਰ।
ਨਹੀਂ ਕੋਈ ਨਹੀਂ
ਹਾਂ ਬਈ ਹੁਣ ਕਿਹੜੀ ਦਾ ਚੱਲ ਪਿਆ ਸੌਦਾ ਬਾਈ ਨਾਲ?
ਪਰਲੀ ਬੱਕਰੀ ਦਾ ਬਈ ਸ਼ੇਰੀ ਦਾ।
ਕਿਹੜੀ ਆ?
ਫੜ
ਉਧਰ ਚੱਲ ਬੱਕਰੀ ਬਾਅਦ ਚ ਵਿਖਾ ਦਾਂਗੇ, ਸੌਦਾ ਕਰੋ ਬਾਈ ਨਾਲ।
ਹੱਥ ਛੱਡ ਦੇ, ਛੱਡ ਦੇ ਹੱਥ। ਆ ਫੜ ਸਾਢੇ ਚੌ ਚੌਦਾਂ ਦਾ ਪਾਲਾ ਕੁਛ ਚੌਦਾਂ ਚੌਦਾਂ ਦਾ ਚੌਦਾਂ ਦਾ ਚੌਦਾਂ ਦਾ ਹੋ ਗਿਆ।
ਕਿੰਨੇ ਦਾ ਕਰਤਾ?
ਉਹ ਲੈ ਜਾ, ਦੇ ਪੈਸਾ ਲਿਆ ਕਦਾਨ ਦੇ, ਉਹ ਦੇ ਖੁਸ਼ ਹੋ ਕੇ। ਹੈਂ ਕਿੰਨੇ ਦੀ ਕਹਿੰਦਾ? ਹਾਂ ਨਾ, ਓਏ ਹਾਂ ਨਾ ਕਹਿ ਦੇ। ਨਹੀਂ ਜਾਇਜ਼ ਧੱਕਾ ਨਾ ਦੇ ਯਾਰ,
ਦੇਖ ਲਓ ਤਾਂ ਵੇਖ ਲਓ
ਜਾਇਜ਼ ਕਹ। ਹਾਂ ਉਹ ਪਾਣੀ
ਉਹ ਪੀ ਲੈਂਦੇ ਪਾਣੀ ਉਹਨੂੰ ਯਾਰ, ਪਾਣੀ ਪੀ ਲੈਂਦੇ ਨਾ ਕਰੋ
ਉਹ ਪਾਣੀ ਪੀ ਲੈਂਦੇ
ਜਾ।
ਉਹ ਨਬੇੜਤੀ ਲਾਣੀ ਦਾ ਕਿਉਂ ਬੋਲੀ ਜਾਂਦਾ ਯਾਰ?
ਕਿੰਨੇ?
ਲੈ ਹੋ ਗਈ ਜਾ ਪਾਲਾ ਸਾਢੇ ਚੌਦਾਂ ਦੀ ਕਰਤੀ ਭੋਮੇ।
ਲਓ ਵੀ ਬੱਕਰੀ ਵੀ ਤੁਹਾਨੂੰ ਵਿਖਾਵਾਂਗੇ।
ਓਏ ਬੱਕਰੀ ਵੀ ਨਾਲ ਮੁੰਨਾ ਨਾਲ ਦੀ ਵੀ ਹੈ ਨਹੀਂ।
ਹੋ ਖੜੀ ਹੈ ਸ਼ੇਰੇ ਰੰਗ ਦੀ।
ਖਿੱਚਦਾ ਫੋਟੋ ਵੀ।
ਤੇ ਬੱਚਾ ਕਿੰਨੇ ਆ ਮਗਰ ਬੱਚੇ ਨੂੰ?
ਘੱਟ ਨਹੀਂ ਦੇਣੀ, ਸਤਾਰਾਂ ਤੋਂ ਘੱਟ ਨਹੀਂ ਦੇਣੀ।
ਬੱਚੇ ਕਿੰਨੇ? ਦੋ ਕਿ ਇੱਕ ਬਈ?
ਇਹ ਇੱਕ
ਬੱਚਾ ਇੱਕ ਆ ਕਿ ਦੋ?
ਉਹ ਲੈ ਲਓ ਹੁਣ।
ਤਾਂ ਮੈਨੂੰ ਨਿਸ਼ਾਨੀ ਜ਼ਿਆਦਾ ਆਉਣ ਲੱਗ
ਲੈ ਉਰੇ ਕਰੀ ਚਾਚਾ, ਉਹਦੇ ਹੱਥ 'ਚ ਕਰ ਲਾ। ਓਏ ਹੱਥ ਕਰ ਲੈ ਯਾਰ, ਨਹੀਂ ਦਿੰਦਾ ਫੜ। ਪੂਰੇ ਪੰਦਰਾਂ ਦੀ ਹੋ ਗਈ ਜਾ, ਹੋ ਗਈ। ਓਏ ਮੰਨਣਾ ਭੁਗਤਾਨ ਤੈਨੂੰ ਮੰਨਣਾ ਪਊ, ਜਾ ਹੋ ਗਈ। ਜਾ ਖੋਲ ਲਾ, ਖੋਲ ਲੈ ਓਏ, ਖੋਲ ਲੈ ਬੱਕਰੀ, ਚੰਗਾ ਰਹਿਣਾ। ਹੋਰ ਕੋਲ ਜਾ, ਜਾ ਲੈ ਜਾ, ਜਾ ਖੋਲ।
ਲਿਆਓ ਫਿਰ ਪੰਦਰਾਂ ਸੌ ਦਾ ਫਰਕ ਪੈ ਗਿਆ।
ਹੋ ਗਈ ਫਿਰ, ਹੋ ਗਈ ਚਾਚਾ ਯਾਰ, ਓਏ ਹੋ ਗਈ ਯਾਰ, ਜਾ ਹੋ ਗਈ।
ਨਹੀਂ ਨਹੀਂ ਨਹੀਂ,
ਬੜਾ ਜਿਹਾ ਬੱਕਰੀ ਵੇਖ।
ਠੀਕ ਆ ਭੁੱਲਰਾ ਯਾਰ, ਕੀ ਆ ਹੁਣ?
ਆਹ ਖੜੀ ਨਾਲ ਹੀ।
ਉਹ ਤੂੰ ਆਪਾਂ ਵੱਡੀ ਲਵਾਂਗੇ। ਨਹੀਂ ਨਹੀਂ ਨਹੀਂ, ਪੰਦਰਾਂ ਦੀ, ਪੰਦਰਾਂ ਦੀ ਜਵਾਨ ਕੱਢੀ ਜਾ, ਹੋ ਗਈ।
ਲਓ ਬਈ ਆਹ ਬੱਕਰੀ ਹੋ ਗਈ ਪੂਰੇ ਪੰਦਰਾਂ ਹਜ਼ਾਰ ਦੀ ਕਰਤੀ।
ਖੋਲ ਖੋਲ ਲਾ, ਖੋਲ ਲਾ।
ਓ ਜੱਗੀ
ਪੰਦਰਾਂ ਹਜ਼ਾਰ ਦੀ ਪੂਰੇ ਦੀ।
ਪੂਰੇ ਪੰਦਰਾਂ ਹਜ਼ਾਰ ਦੀ। ਠੀਕ ਆ।
ਓਏ ਬੱਕ ਤਾਂ ਹੁਣ ਕਾਹਨੂੰ ਵੇਖਿਆ?
ਉਹ ਨਾ ਬੰਦਾ ਨਾ
ਪਾਲਾ ਖੁਸ਼ ਹੋ
ਹਾਂ
ਕਿਰਾ ਹੋ ਕਿਰਾ ਟਿਕਾ ਨਹੀਂ ਨਹੀਂ ਕਿਰਾ ਉਹਨੂੰ ਸਾਹ ਤੂੰ ਲੈਣ ਦੇ, ਫੇਰ ਕੋਈ ਨਹੀਂ, ਫੇਰ ਵੇਖਾਂਗੇ।
ਕੁਛ ਕਰੋ ਓਏ, ਕੁਛ ਕਰੋ।
ਓਏ ਤੇਰਾ ਮਾੜਾ ਥੋੜਾ ਕਰੀ ਜੰਨੇ ਆ।
ਲੈ ਬਈ ਮੂੰਹ ਐ ਨੂੰ ਕਰ ਲਈ ਬਾਈ।
ਲੈ ਹੁਣ ਖੁਸ਼ ਹੋ ਕੇ ਬੱਕਰੀ ਦੇ। ਓ ਯਾਰ ਤੂੰ ਡਰ ਨਾ, ਤੇਰੇ ਕੋਲ ਰੁਪਈਆ ਤੈਨੂੰ ਪਾਟਿਆ ਨੋਟ ਦੇਈਏ ਜਾਂ
ਹਾਂ
ਇਹਨੂੰ ਸੰਭਾਲ ਕੇ ਰੱਖ ਬਈ, ਆ ਗੀਜਾ ਨਾ ਵਾਲਾ ਚੱਕ ਤਾਂ ਉਹਨੂੰ।
ਖਾਮ ਨੋਟ ਦੇ, ਤੈਨੂੰ ਨਾ ਲਈ ਤੇ ਨਾ ਧੱਕਾ ਕਰੀਏ ਫੇਰ ਦੱਸੀ।
ਇਹਨੂੰ ਸੰਭਾਲ ਕੇ ਰੱਖ, ਵਿੱਚ ਪਾ ਇਹਦੇ ਇਹਦੇ ਵਿੱਚ ਪਾ ਲਾ ਕੁੜਤੇ ਦੇ, ਕੁੜਤੇ ਵਿੱਚ ਪਾ।
ਸੌਦਾ ਹੈਗਾ ਜਚੇ ਨਾਲ ਲੈਣਾ, ਜਚੇ ਨਾਲ ਦੇਣਾ। ਗੱਲ ਸੁਣ ਮੇਰੀ।
ਓਏ ਇਹਦਾ ਕੋਈ ਫਿਕਰ ਨਾ ਕਰ ਬੰਦੇ ਹੈਗੇ ਆ।
ਓ ਯਾਰ ਕਿਉਂ ਯਾਰ ਤੁਸੀਂ ਬਲੇ ਜਾਂ ਸਾਢੇ ਪੰਦਰਾਂ ਦੀ ਹੋ ਗਈ, ਪਾਲਾ ਖੁਸ਼ ਜਾ, ਹੋ ਗਈ ਨਾ, ਹੋ ਗਈ ਯਾਰ, ਹੋ ਗਈ ਸਾਢੇ ਪੰਦਰਾਂ ਦੀ ਕਰਤੀ। ਭੁੱਲਰਾ ਦੱਸੀ ਓਏ, ਆ ਪੁੱਛ ਜ਼ਿਮੀਂਦਾਰਾਂ ਦਾ ਮੁੰਡਾ, ਪੁੱਛ ਇਹਨੂੰ ਕੀ ਗੱਲ, ਪੁੱਛ ਹੁਣ।
ਦੇਸੀ ਆ ਬੱਕਰੀ।
ਗਲਤ ਹਾਂ ਹੋ ਗਈ।
ਦੇਸੀ ਆ, ਤੈਨੂੰ ਕਹੇ ਤਾਂ ਤੈਨੂੰ ਕਮਲ ਮਨ
ਦੇ ਦੇ। ਉਹ ਜੱਜ ਨੇ ਜੱਸ ਕਰਤੀ ਬਈ।
ਆ ਜੱਜ
ਓ ਨਹੀਂ ਤੂੰ ਐਦਾਂ ਕਰੀ ਨਾ ਬੱਕਰੀ ਵਰਗਾ
ਅਖੀਰ ਤੇ ਸੌਦਾ ਕਰਕੇ ਲਿਖਾਈ ਪਿੱਛੇ ਰੌਲਾ ਪਾਉਣ ਲੱਗ ਜਾਂਦਾ।
ਲਿਖਾਈ ਆਪੋ ਆਪਣੀ,
ਆਪੋ ਆਪਣੀ ਲਿਆ
ਲਿਖਾਈ ਆਪੋ ਆਪਣੀ, ਉਹਦੀ ਸੌ
ਲਓ ਵੀ ਬੱਕਰੀ ਦਿਖਾਉਣੇ ਆ ਤੁਹਾਨੂੰ ਬਾਅਦ ਚ,
ਮੱਝ ਲਿਆ ਸੱਜਰ,
ਮੱਥਾ ਟੇਕ ਕੇ ਸੌ
ਤੇ ਪਹਿਲਾਂ ਪੈਸੇ ਗਿਣਾ ਦਿਓ।
ਸੱਜਰ ਮੱਝ ਲਿਆ
ਮੋੜ ਦੇ ਮੋੜ ਦੇ ਸੌ। ਆ ਕਰਾਉਂਦਾ ਇਹ ਜੱਜ ਦੀ, ਜੱਜ ਆ ਕਰ ਦਿੰਦਾ ਨਾ, ਉਹਦੀ ਬਣਾ ਲੈ,
ਹਾਂ ਹਾਂ
ਹੋ ਗਈ
ਜੱਜ ਹਾਂ ਫੇਰ ਆਖਣਾ ਚੱਲ ਜਾਣ ਦੇ।
ਉਹ ਸੋਚਦਾ ਨਹੀਂ ਕੁਛ।
ਆ ਲੱਗਿਆ
ਗਿਣ ਲਾ ਬਾਈ ਪੈਸੇ।
ਕੋਈ ਵੀ ਅੜੀ ਜਾਊਗਾ, ਅੜੀ ਜਾਊ ਜਾਂ ਇਹਨੀ ਇਸ਼ਾਰਾ ਕਰ ਤੈਨੂੰ ਫੜਾ ਦੇ, ਤੂੰ ਲੈ ਜਾ।
ਲਾਣੇਦਾਰ
ਉਹਦਾ ਹੀ ਆਖ ਦੂ ਹਾਂ ਲੈ ਜਾ।
ਜੱਜ ਤੋਂ ਹਾਂ ਘਬਰਾਉਣੀ ਵੀ ਚਾਹੀਦੀ ਹੈ ਯਾਰ।
ਸਹੀ ਇਹ ਪੁਰਾਣਾ ਬੰਦਾ ਫਿਰ ਹੱਕ ਬਣਦਾ ਬਈ। ਇਹਨੂੰ ਇਹ ਚ ਨਾ ਬਈ ਹੁਣ ਲੱਗ ਪਾਲੀ ਪੈਸੇ ਐ ਇੱਕ ਥਾਂ ਨਾ ਪਾ, ਬਾਹਲਾ ਫੁੱਲ ਫੁੱਲੀ ਜਾਊ ਪੈਸੇ।
ਇੱਕੋ ਮਿੰਟ।
ਇਹ ਨੋਟ ਨਾ ਛੋਟੇ ਹੈਗੇ, ਬਾਹਲਾ ਫੁੱਲੀ ਜਾਊ ਬਟੂਆ ਐਵੇਂ ਤੇਰਾ ਲੱਗ ਪਾਲਾ।
ਵੇਚਣ ਵਾਲੀ ਗੱਲ ਕਰ ਯਾਰ ਕੋਈ। ਹੋਰ ਯਾਰ ਲੈ, ਤੂੰ ਲੈ ਲੈ ਜਿਹੜਾ ਪੱਚੀ ਛੱਬੀ ਹਜ਼ਾਰ ਲੈਣਾ।
ਲਓ ਵੀ ਬਾਈ ਨੇ ਲਗਾਤਾਰ ਤਿੰਨ ਚਾਰ ਸੌਦੇ ਕਰਤੇ ਆ ਮਿੰਟੋ ਮਿੰਟ।
ਚੌਥਾ ਸੌਦਾ ਜੀ।
ਚੌਥਾ ਬਾਈ ਦਾ ਸੌਦਾ। ਵਾਹ ਬਾਈ ਬਹੁਤ।
ਫੜ ਗਲਤ
ਹੋ ਗਿਆ ਸੋਲਾਂ।
ਹੁਣ ਇਹਦਾ ਕੀ ਮੰਗਿਆ? ਸਾਰਿਆਂ ਨੂੰ ਛੋਟੇ ਦੇ ਦੇ ਹੁਣ।
ਗਿਣ ਲੈ ਸਾਢੇ ਪੰਦਰਾਂ ਦੇਣਾ ਵੀ ਤਾਈ ਦੇ
ਪਾਠਾ ਦੇਖ ਲਈ ਮੈਂ।
ਦੋ,
ਬੋਲ ਕੀ ਮੰਗਿਆ?
ਤਿੰਨ,
ਠੀਕ ਆ ਭੋਮਿਆ,
ਹੂੰ ਹੂੰ ਸਹੀ ਆ ਬਾਈ, ਸਹੀ ਆ।
ਚਾਰ, ਪੰਜ, ਛੇ,
ਪੈਸੇ ਵਾਲਾ ਤਾਂ ਹੋਰ ਆ ਜੱਜ।
ਖੜ ਜਾ ਮੁੰਡਿਆ ਓਏ, ਪੈਸੇ ਕਹਿਣਾ ਬੱਬੂ ਛੱਤਿਆਂ ਨੇ, ਖੜ ਜਾ ਇੱਕ ਮਿੰਟ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸਾਢੇ ਪੰਦਰਾਂ। ਲਿਖਾਈ ਆਪਦੀ ਆਪਦੀ ਜਾਓ ਜੀ।
ਉਹ ਦੂਜੀਆਂ ਦੇ ਆ ਗਏ ਸਾਰੀਆਂ ਦੇ ਪੈਸੇ।
ਹਾਂ ਹਾਂ ਆ ਗਈ
ਦੁਬਾਰਾ
ਲਓ ਵੀ ਕਰਾ ਲਓ ਲਿਖਾਈ।
ਕਿਹੜੇ ਆ ਗਈ ਉਹ ਬਸ ਕਰ ਜਾ ਹੁਣ ਤੂੰ।
ਆ ਦੇ
ਹੋਰ ਵੀ ਕਿਹੜੀ ਹੋਈ ਹੈ? ਕਿਹੜੀ? ਉਹ ਪਰੇ ਖੜੀ ਸ਼ੇਰੀ ਨਾਲ ਦੀ, ਉਹ ਛੋਟਾ ਹੋਇਆ।
ਲਓ ਵੀ ਬੱਕਰੀ ਵੀ ਤੁਹਾਨੂੰ ਦਿਖਾਉਣੇ ਆ। ਲਓ ਵੀ ਆਹ ਬੱਕਰੀ ਦਾ ਸੌਦਾ ਹੋਇਆ ਜਿਹੜੀ ਹੁਣ ਤੁਹਾਨੂੰ ਦਿਖਾ ਕੇ ਹਟਿਆ। ਇੱਕ ਬੱਚਾ ਇਹਦੇ ਮਗਰ।